ਸਮਾਣਾ ਸ਼ਹਿਰ 'ਚ ਚੱਲ ਰਿਹਾ ਬਾਬਾ ਦੇਵਗਿਰੀ ਅਤੇ ਗੁਰਦੁਆਰਾ ਸਿੰਘ ਸਭਾ ਦੀ ਜਿਹੜੀ ਜ਼ਮੀਨ ਦਾ ਵਿਵਾਦ ਦਾ ਮਾਮਲਾ ਕਾਫੀ ਗਰਮਾਇਆ ਹੋਇਆ ਥਾ। ਪਿਛਲੇ ਕੁਝ ਦਿਨ ਪਹਿਲਾਂ ਇਹਨਾਂ ਦੇ ਆਪਸ 'ਚ ਝੜਪ ਵੀ ਹੋਈ ਸੀ, ਲੇਕਿਨ ਹੁਣ ਇਹ ਮਾਮਲਾ ਪ੍ਰਸ਼ਾਸਨ ਨੇ ਦੋ ਪੱਖਾਂ ਨੂੰ ਬਿਠਾ ਕੇ ਸੁਲਝਾਇਆ ਹੈ ਔਰ ਇਸ ਦੇ ਵਿੱਚ ਸਖਤੀ ਨਾਲ ਹਾਈ ਕੋਰਟ ਦੇ ਕਾਨੂੰਨ ਦੀ ਪਾਲਣਾ ਕੀਤੀ ਜਾਣੀ ਹੈ। ਦੋਨੋਂ ਪੱਖਾਂ ਦਾ ਕੋਈ ਵੀ ਵਿਅਕਤੀ ਉੱਥੇ ਦਾਖਲ ਨਹੀਂ ਹੋਵੇਗਾ। ਪ੍ਰਸ਼ਾਸਨ ਨੇ ਇਨ ਦੋਹਾਂ ਪੱਖਾਂ ਤੋਂ ਇਹ ਸਹਿਮਤੀ ਲਈ ਹੈ। ਹਾਈ ਕੋਰਟ ਦਾ ਜਿਹੜਾ ਫੈਸਲਾ ਆਊਗਾ, ਦੋਨੋਂ ਪਾਰਟੀਆਂ ਵਿੱਚ ਉਸ ਨੂੰ ਮਾਨਯ ਹੋਣਾ ਹੈ, ਲੇਕਿਨ ਸ਼ਹਿਰ ਦੇ ਵਿੱਚ ਪ੍ਰਸ਼ਾਸਨ ਨੇ ਇਸ ਮਾਮਲੇ ਨੂੰ ਗੰਭੀਰਤਾ ਲੈਂਦੇ ਹੋਏ ਹੱਲ ਕਰ ਲਿਆ ਹੈ।
ਅੱਜ ਫੈਸਲਾ ਹੋਇਆ ਜੀ, ਇਹ ਇਸ ਜਗ੍ਹਾ ਦਾ ਜਿਹੜਾ ਇੱਕ ਧਿਰ ਇੱਥੇ ਸਦਾ ਹੀ ਰਹੀ ਆ ਤੇ ਇੱਕ ਧਿਰ ਨੂੰ ਸ਼ੋਅ ਕੀਤਾ ਜਾਂਦਾ ਸੀ ਵੀ 45 ਲੱਗੀ ਆ। ਸੋ ਆਪਾਂ ਇਹ ਦਰੁਸਤ ਕਰਾ ਦਿੱਤਾ ਆ ਕਿ 45 ਦਾ ਮਤਲਬ 45 ਆ, ਦੋਨੋਂ ਧਿਰਾਂ ਉੱਥੇ ਨਹੀਂ ਜਾਣਗੀਆਂ ਜਿੰਨਾ ਚਿਰ ਹਾਈ ਕੋਰਟ ਦਾ ਫੈਸਲਾ ਨਹੀਂ ਹੁੰਦਾ। ਜਿਹੜਾ ਵੀ ਹਾਈ ਕੋਰਟ ਦਾ ਫੈਸਲਾ ਆਊਗਾ, ਦੋਨੋਂ ਧਿਰਾਂ ਉਹਦਾ ਸਨਮਾਨ ਕਰਨਗੀਆਂ। ਜਿਹਦੇ ਵੀ ਹੱਕ 'ਚ ਜਾਂਦੀ ਹੋਈ, ਉਹਦਾ ਮਾਣ ਸਨਮਾਨ ਹੋਊਗਾ, ਜਾਂ ਕਿਸੇ ਨੇ ਅੱਗੇ ਕਿਸੇ ਕੋਰਟ ਜਾਣਾ ਹੋਇਆ, ਉਹਦੀ ਮਰਜ਼ੀ ਆ, ਪਰ ਕੋਰਟ ਦੇ ਤਰੀਕੇ ਨਾਲ ਹੋਊ ਸਭ ਕੁਝ। ਠੀਕ ਹੈ ਜੀ।
ਹਾਂਜੀ, ਇਹ ਜਿਹੜਾ ਵਿਵਾਦ ਚੱਲ ਰਿਹਾ ਹੈ, ਇਹਦਾ ਆਲਰੇਡੀ ਅਸੀਂ ਕਿਹਾ ਦੋਹਾਂ ਪਾਰਟੀ ਨੂੰ ਵੀ ਅੱਛਾ, ਜਿਹੜਾ ਮੈਟਰ ਹੈਗਾ ਇਹ ਪੈਂਡਿੰਗ ਹੈ ਹਾਈ ਕੋਰਟ 'ਚ, ਤੇ ਜੋ ਵੀ ਹਾਈ ਕੋਰਟ ਦਾ ਫੈਸਲਾ ਹੋਊਗਾ, ਦੋਹਾਂ ਧਿਰਾਂ ਨੂੰ ਮਨਜ਼ੂਰ ਹੋਣਾ ਹੋਊਗਾ। ਤੇ ਇਹਦੇ ਤੇ ਅੱਜ ਸਮਝੌਤਾ ਹੋ ਗਿਆ। ਜਿਹੜੇ ਗੁਰਦੁਆਰਾ ਸਿੰਘ ਸਭਾ ਕਮੇਟੀ ਵਾਲੇ ਮੈਂਬਰ ਸੀਗੇ ਤੇ ਨਾਲ ਕੁਝ ਹੋਰ ਜਥੇਬੰਦੀਆਂ ਤੋਂ ਆਏ ਹੋਏ ਸੀਗੇ, ਉਹਨਾਂ ਨਾਲ ਸਾਰਿਆਂ ਨੇ ਬੈਠ ਕੇ ਅਸੀਂ ਪੁਲਿਸ ਪ੍ਰਸ਼ਾਸਨ ਨੇ ਤੇ ਅਸੀਂ ਇਹਨਾਂ ਨਾਲ ਡਿਸਕਸ਼ਨਸ ਕੀਤੀਆਂ ਤੇ ਇਹੀ ਸਿੱਟਾ ਨਿਕਲਿਆ। ਤੇ ਹੁਣ ਇਹਨਾਂ ਨੂੰ ਕਿਹਾ, ਇਹਨਾਂ ਨੇ ਆਪਣੀ ਜਿਹੜੀ ਭੁੱਖ ਹੜਤਾਲ ਆ ਉਹ ਖਤਮ ਕਰਨਗੇ, ਜਿਹੜੇ ਬੰਦੇ ਨੇ ਉਹ ਰਿਲੀਜ਼ ਕੀਤੇ ਨੇ, ਪਰ ਇਹੀ ਕੰਡੀਸ਼ਨ ਦੇ ਉੱਤੇ ਕਿ ਜਿਹੜਾ ਕਾਨੂੰਨ ਹੈ ਉਹਨੂੰ ਕਿਸੇ ਨੇ ਆਪਣੇ ਹੱਥ 'ਚ ਨਹੀਂ ਲੈਣਾ ਔਰ ਜੋ ਹਾਈ ਕੋਰਟ ਦਾ ਫੈਸਲਾ ਹੋਵੇਗਾ ਉਹ ਦੋਹਾਂ ਧਿਰਾਂ ਨੂੰ ਮਨਜ਼ੂਰ ਹੋਵੇਗਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.